ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਕਰ ਲਓ ਬਾਈ, ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਾਂ ਵੀਡੀਓ ਪਾਉਣੇ ਰਹਿਣੇ ਆ ਬਾਈ ਜੀ। ਠੀਕ ਹੈ ਬਾਈ ਜੀ। ਤੇ ਅੱਜ ਆਪਾਂ ਕਬੂਤਰ ਲੈ ਕੇ ਆਏ ਬਾਈ, ਕੱਟ ਕਬੂਤਰ ਨੇ, 3000 ਰੁਪਏ ਦੇ ਬਣਦੇ ਆ 12। ਜੇ ਕਿਸੇ ਨੇ ਇਕੱਠੇ ਲੈਣੇ ਆ ਬਾਈ, 2500 ਰੁਪਏ ਦੇ 12 ਕਬੂਤਰ ਦੇਵਾਂਗੇ ਆਪਾਂ, ਜੇ ਕਿਸੇ ਨੇ ਇਕੱਠੇ ਲੈਣੇ ਆ। ਜੇ ਕਿਸੇ ਨੇ ਟੁੱਟਵੇਂ ਲੈਣੇ ਆ ਬਾਈ, ਤਾਂ 250 ਦੇ ਹਿਸਾਬ ਨੂੰ ਦੇਵਾਂਗੇ, 500 ਦੇ ਦੋ ਦੇਵਾਂਗੇ ਬਾਈ ਜੀ। ਠੀਕ ਹੈ, ਕੱਟ ਕਬੂਤਰ ਆ ਬਾਈ। ਆਹ ਬੈਠੇ ਆ, ਬਾਕੀ ਤੁਹਾਨੂੰ ਦਿਖਾਉਣੇ ਆ ਹੁਣ। ਇੱਥੇ ਸ਼ੌਂਕ ਕਰਾਵਾਂਗੇ ਉੱਪਰ ਚੜ੍ਹ ਚੜ੍ਹ। ਲਓ ਬਾਈ ਜੀ, ਆਹ ਕੱਟ ਨੇ ਕਬੂਤਰ ਸਾਰੇ ਦੇ ਸਾਰੇ, ਦੇਖ ਸਕਦੇ ਹੋ ਤੁਸੀਂ। ਕਾਲੀਆਂ ਅੱਖਾਂ, ਚਿੱਟੀ ਨੋਕ ਆ ਬਾਈ ਕਬੂਤਰੀ ਦੀ। ਆਹ ਪੰਜਿਆਂ ਦਾ ਸ਼ੌਂਕ ਕਰ ਲਓ ਬਾਈ। ਕੱਟ ਨੇ ਬਾਈ ਸਾਰੇ ਇਹ। ਕਈ ਵਾਰੀ ਵਾਲਾ ਕਹਿ ਦਿੰਦਾ ਹੈਗਾ ਵੀ ਯਾਰ ਇਹ ਕੀ ਚੱਕਰ, ਆਪਾਂ ਤੁਹਾਨੂੰ ਬਾਈ ਪਹਿਲਾਂ ਹੀ ਦੱਸ ਰਹੇ ਹਾਂ, ਇਹ ਕੱਟ ਨੇ ਕਬੂਤਰ ਸਾਰੇ ਬਾਈ। ਆਹ ਦੇਖ ਲਓ ਬਾਈ, ਇਹਦੀਆਂ ਤਿੰਨ ਤਿੰਨ ਪੱਟੀਆਂ ਹੋਈਆਂ ਨੇ, ਇਹ ਆ ਰਹੀਆਂ ਨੇ ਬਾਈ। ਠੀਕ ਆ ਬਾਈ ਜੀ। ਚਿੱਟੀਆਂ ਅੱਖਾਂ, ਕਾਲੀ ਭੂਰੀ ਨੋਕ ਆ ਬਾਈ। ਤੇ ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ ਬਾਈ, ਪੰਜੇ ਜਮਾ ਗੂੜ੍ਹੇ ਆ ਬਾਈ ਇਹਦੇ। ਲਓ ਬਾਈ ਜੀ, ਕਰੀ ਚੱਲੋ ਸ਼ੌਂਕ। ਲਓ ਬਾਈ ਜੀ, ਇਹ ਵੀ ਕਾਲੀਆਂ ਅੱਖਾਂ ਦੀ ਕਬੂਤਰੀ ਆ। ਟੁੱਟਵਾਂ ਲਵਾਂਗੇ ਬਾਈ 250 ਦਾ ਇੱਕ, 500 ਦੇ ਦੋ ਆ। ਜੇ ਇਕੱਠੇ ਚੱਕ ਲਵਾਂਗੇ ਬਾਈ 2500 ਦੇ ਬਣਦੇ ਆ। ਹਾਂ, 3000 ਦੇ ਬਣਦੇ ਆ ਬਾਈ ਜੀ, 2500 ਦੇ ਦੇ ਦਾਂਗੇ ਆਪਾਂ, ਜੇ ਕਿਸੇ ਨੇ ਇਕੱਠੇ ਲੈਣੇ ਆ ਬਾਈ। ਕਬੂਤਰ ਦੇਖੀ ਚੱਲੋ ਬਾਈ, ਕਬੂਤਰ ਵਧੀਆ ਨੇ ਬਸ ਕੈਂਚੀ ਪਏ ਹੋਇਆ ਜਿਹੜੀ ਗੱਲ ਆ ਬਾਈ ਜੀ, ਕੱਟ ਕਰੇ ਹੋਇਆ ਜਿਹੜੀ ਗੱਲ ਆ। 3000 ਦੇ ਬਾਈ ਬਣਦੇ ਆ, ਆਪਾਂ 2500 ਦੇ ਦੇ ਦਾਂਗੇ ਬਾਈ ਜੀ। ਚਿੱਟੀਆਂ ਅੱਖਾਂ, ਭੂਰੀ ਨੋਕ ਆ ਬਾਈ, ਕਾਲ ਚੀਨੀ ਕਬੂਤਰੀ ਆ ਬਾਈ। ਨਹੀਂ, ਕਾਲ ਚੀਨੇ ਕਬੂਤਰ ਹੋਣ ਤਾਂ ਕਾਲੀ ਨੋਕ ਹੋਊਗੀ, ਪਰ ਇਹਦੀ ਭੂਰੀ ਨੋਕ ਆ ਬਾਈ ਆ ਕਬੂਤਰੀ ਦੀ। ਇੱਕ ਪਾਸੇ ਦੀਆਂ ਕੰਨੀਆਂ ਇਹਦੀਆਂ ਚਿੱਟੀਆਂ ਨੇ ਬਾਈ, ਇੱਕ ਪਾਸੇ ਦੀਆਂ ਕਾਲੀਆਂ ਨੇ ਬਾਈ ਜੀ। ਲਓ ਬਾਈ ਜੀ, ਕਰੀ ਚੱਲੋ ਸ਼ੌਂਕ ਨਾਲ ਨਾਲ ਤੁਸੀਂ। ਲਓ ਬਾਈ ਜੀ, ਕਾਲਾ ਰੋਜਾ, ਪੀਲੀਆਂ ਜਿਹੀ ਅੱਖਾਂ ਨੇ, ਕਾਲੀ ਨੋਕ ਆ ਬਾਈ, ਕੈਂਚੀ ਆ ਬਾਈ ਸਾਰੇ ਦੇ ਸਾਰੇ। ਠੀਕ ਆ ਬਾਈ ਜੀ। ਲਓ ਬਾਈ ਜੀ, ਕਰੀ ਚੱਲੋ ਸ਼ੌਂਕ।
ਲਓ ਬਾਈ ਜੀ, ਕੱਚੀਆਂ ਪੀਲੀਆਂ ਅੱਖਾਂ, ਪੂਰੀ ਨੋਕ ਹੈ, ਲਾਲ ਸਿੰਬਾ ਬਾਈ। ਇਹ ਵੀ ਕੈਂਚੀ ਹੈ, ਕੱਟ ਹੈ, ਜਾਣੀ ਕਿ ਆ ਰਹੇ ਆ ਫੰਗ ਇਹਦੇ ਬਾਈ। ਇਹਦੇ ਵੀ ਆ ਰਿਹਾ ਬਾਈ ਫੰਗ। ਲਓ ਬਾਈ ਜੀ, ਇਹਦੇ ਵੀ ਆ ਰਿਹਾ ਫੰਗ। ਉਹੀ ਕੱਚੀਆਂ ਪੀਲੀਆਂ ਅੱਖਾਂ ਨੇ, ਪੂਰੀ ਨੋਕ ਹੈ, ਲਾਲ ਸਿਰਾ ਬਾਈ। ਆਹ ਦੇਖੋ ਬਾਈ, ਇਹਦੇ ਵੀ ਪੱਟੇ ਹੋਏ ਆ, ਇਹਦੇ ਵੀ ਆ ਰਿਹਾ ਬਾਈ। ਠੀਕ ਹੈ ਬਾਈ ਜੀ, ਕਰੋ ਸ਼ੌਂਕ ਬਾਈ। ਲਓ ਬਾਈ ਜੀ, ਕਰੋ ਸ਼ੌਂਕ। ਚਿੱਟੀਆਂ ਅੱਖਾਂ ਨੇ ਬਾਈ, ਪੂਰੀ ਨੋਕ ਹੈ, ਉਹੀ ਕਾਲੀ ਚੀਨੀ ਆ ਬਾਈ ਇਹ ਵੀ। ਠੀਕ ਹੈ ਬਾਈ ਜੀ। ਆਹ ਦੇਖੋ, ਇਹਦੇ ਆ ਰਹੇ ਨੇ ਬਾਈ ਫੰਗ, ਇੱਕ ਪਾਸੋਂ ਆਏ ਹੋਏ ਆ, ਇੱਕ ਪਾਸੋਂ ਆ ਰਹੇ ਆ। ਕਰ ਲਓ ਸ਼ੌਂਕ ਬਾਈ। 12 ਕਬੂਤਰ ਆ ਬਾਈ ਜੀ ਇਹ। ਮੰਨ ਕੇ ਚਲੋ ਇਹ ਜੇ 250 ਦੇ ਹਿਸਾਬ ਨੂੰ ਲਾਈਏ ਤਾਂ ਇਹ ਬਾਈ 3000 ਦੇ ਬਣਦੇ ਆ। ਜੇ ਕਿਸੇ ਨੇ 12 ਦੇ 12 ਇਕੱਠੇ ਲੈਣੇ ਆ ਬਾਈ, 2500 ਰੁਪਏ ਦੇ ਦੇ ਦਾਂਗੇ ਬਾਈ ਆਪਾਂ। ਖੱਟੀਆਂ ਅੱਖਾਂ, ਪੂਰੀ ਨੋਕ ਹੈ, ਲਾਲ ਸਿਰਾ ਬਾਈ ਇਹ ਕਬੂਤਰ ਦਾ, ਨਰ ਆ ਬਾਈ ਇਹ ਵੀ। ਇਹ ਵੀ ਬਾਈ ਜੀ ਕੱਟ ਹੈ। ਲਓ ਬਾਈ ਜੀ, ਕਰੀ ਚੱਲੋ ਸ਼ੌਂਕ ਕੱਲੇ ਕੱਲੇ ਕਬੂਤਰ ਦਾ। ਕੱਚੀਆਂ ਪੀਲੀਆਂ ਅੱਖਾਂ ਨੇ ਬਾਈ, ਲਾਲ ਚੀਨੀ, ਪੂਰੀ ਨੋਕ ਆ ਬਾਈ ਕਬੂਤਰੀ। ਇਹਦੇ ਫਰ ਪੱਟੇ ਹੋਏ ਆ ਬਾਈ। ਠੀਕ ਆ ਬਾਈ ਜੀ, ਪੰਜਿਆਂ ਦਾ ਸ਼ੌਂਕ ਕਰ ਲਓ ਬਾਈ। ਜੇ ਕਿਸੇ ਨੇ ਇਕੱਠੇ ਲੈਣੇ ਆ ਬਾਈ ਸਾਰੇ ਦੇ ਸਾਰੇ, ਫਿਰ ਆਪਾਂ ਦੇਵਾਂਗੇ ਬਾਈ ਇਹ 2500 ਦੇ। ਜੇ ਟੁੱਟਵੇਂ ਲੈਣੇ ਆ ਬਾਈ ਤਾਂ 250 ਦੇ ਹਿਸਾਬ ਨੂੰ ਮਿਲਣਗੇ ਬਾਈ, 500 ਦੇ ਦੋ ਮਿਲਣਗੇ ਬਾਈ ਜੀ। ਇਹਦੀਆਂ ਵੀ ਚਿੱਟੀਆਂ ਅੱਖਾਂ ਨੇ ਬਾਈ, ਪੂਰੀ ਨੋਕ ਹੈਗੀ। ਟਟੀਰੇ ਵੀ ਕਹਿੰਦੇ ਨੇ ਇਹਨਾਂ ਨੂੰ ਹਿੰਦੀ 'ਚ ਟਟੀਰੇ। ਜਿਹੜੇ ਹਿੰਦੀ ਬੋਲਦੇ ਆ, ਉਹ ਇਹਨਾਂ ਨੂੰ ਟਟੀਰੇ ਕਹਿੰਦੇ ਆ, ਆਪਾਂ ਇਹਨਾਂ ਨੂੰ ਕਾਲੇ ਰੋਜੇ ਕਹਿ ਦਿੰਦੇ ਆ ਬਾਈ ਜੀ। ਠੀਕ ਹੈ, ਆਪਾਂ ਕਾਲੇ ਰੋਜੇ ਕਹਿੰਦੇ ਆ, ਜਿਹੜੇ ਯੂਪੀ ਬਿਹਾਰ ਦੇ ਉਹ ਇਹਨਾਂ ਨੂੰ ਟਟੀਰੇ ਬੋਲਦੇ ਆ ਬਾਈ। ਇਹਨਾਂ ਨੂੰ ਟਟੀਰੇ ਕਬੂਤਰ ਵੀ ਕਿਹਾ ਜਾਂਦਾ, ਕਬੂਤਰੀ ਆ ਬਾਈ ਇਹ। ਠੀਕ ਆ ਬਾਈ ਜੀ। ਇੱਕ ਆਹ ਸੀਗਾ ਬਾਈ ਕਾਲ ਸਿਰਾ। ਲਓ ਬਾਈ ਜੀ, ਸੁਨਹਿਰੀ ਅੱਖਾਂ ਨੇ ਤੇ ਕਾਲੀ ਨੋਕ ਆ ਬਾਈ, ਕਾਲਾ ਸਿਰ ਆ ਬਾਈ, ਬਾਕੀ ਚਿੱਟਾ ਹੈਗਾ। ਆਹ ਦੇਖੋ ਬਾਈ, ਇਹ ਵੀ ਕੱਟ ਹੈਗਾ। ਲਓ ਬਾਈ। ਲਓ ਬਾਈ ਜੀ, ਆਪਾਂ ਸ਼ੌਂਕ ਵੀ ਕਰਾ ਦਿੰਦੇ ਤੁਹਾਨੂੰ ਨਾਲ ਨਾਲ। ਆਹ ਦੇਖੋ, ਆਹ ਕਬੂਤਰ ਆ ਬਾਈ ਸਾਰੇ। ਇਹ 12 ਕਬੂਤਰ ਆ ਬਾਈ ਟੋਟਲ। ਐਨ ਤੁਹਾਨੂੰ ਕਲੀਅਰ ਦਿਖਾਵਾਂਗੇ ਬਾਈ, ਕੋਈ ਇਹ ਨਹੀਂ ਵੀ ਆਪਾਂ ਇਕੱਲੀ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਣੀ ਤੀ। ਆਹ ਦੇਖ ਲਓ ਬਾਈ ਕਬੂਤਰ, ਆਪਾਂ ਕੋਈ ਵੀ ਕੰਮ ਓਹਲਾ ਚੋਰੀ ਚ ਨਹੀਂ ਕਰਨਾ, ਠੀਕ ਆ ਬਾਈ ਜੀ। ਇਹ ਕੱਟ ਨੇ, ਠੀਕ ਆ ਬਾਈ। ਜੇ ਤਾਂ ਇਹ ਇਕੱਠੇ ਲੈਣੇ ਆ ਬਾਈ ਸਾਰੇ, ਤਾਂ 2500 ਦੇ ਲੱਗ ਜਾਣਗੇ, 500 ਦਾ ਤੁਹਾਡਾ ਫਾਇਦਾ ਹੋ ਜਾਊਗਾ ਬਾਈ ਜੀ। ਤੇ ਨਹੀਂ ਇਹ ਬਾਈ 2500 ਦੇ ਲੱਗਣਗੇ 12, ਤੇ ਜੇ ਟੁੱਟਵੇਂ ਲਓਗੇ ਬਾਈ ਜੀ, ਫਿਰ ਇਹ 250 ਦੇ ਹਿਸਾਬ ਨੂੰ ਲੱਗਣਗੇ ਜੀ। ਲਓ ਜੀ, ਕਰ ਲਓ ਸ਼ੌਂਕ ਬਾਈ। ਫੋਨ ਨੰਬਰ ਬਾਈ ਮੇਰਾ ਉਹੀ ਹੈਗਾ, 8872801437 ਮੇਰਾ ਫੋਨ ਨੰਬਰ ਆ ਬਾਈ ਜੀ। NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ ਜੀ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।